ਦੋਸਤੋ, ਜੇ ਤੁਸੀਂ ਘਰ ਬੈਠ ਕੇ ਇੱਕ ਸਮਾਰਟਫੋਨ ਦੇ ਥਰੂ ਜਾਂ ਲੈਪਟਾਪ ਦੇ ਥਰੂ ਘਰ ਬੈਠ ਕੇ ਬਹੁਤ ਹੀ ਘੱਟ ਇਨਵੈਸਟਮੈਂਟ ਤੇ ਪੈਸੇ ਕਮਾਉਣਾ ਚਾਹੁੰਦੇ ਹੋ, ਤਾਂ ਇਹ ਵੀਡੀਓ ਸਿਰਫ ਤੁਹਾਡੇ ਲਈ ਹੈ। ਸਕਿਪ ਕਰਕੇ ਨਾ ਜਾਣਾ, ਪ੍ਰੋਪਰ ਇਸ ਵੀਡੀਓ ਨੂੰ ਦੇਖਣਾ ਕਿ ਕਿੱਦਾਂ ਤੁਸੀਂ ਘੱਟ ਇਨਵੈਸਟਮੈਂਟ ਤੇ ਬਹੁਤ ਜ਼ਿਆਦਾ ਅਰਨਿੰਗ ਕਰ ਸਕਦੇ ਹੋ। ਸੋ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ Gurpreet kaur ਤੇ ਮੈਂ ਲੁਧਿਆਣੇ ਤੋਂ ਬਿਲੋਂਗ ਕਰਦੀ ਹਾਂ ਤੇ ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਡਿਜੀਟਲ ਸਕਿੱਲਸ ਕਿੱਦਾਂ ਤੁਹਾਨੂੰ ਹੈਲਪ ਕਰਦੀਆਂ, ਤੁਸੀਂ ਘਰ ਬੈਠ ਕੇ ਬਹੁਤ ਅੱਛੇ ਲੈਵਲ ਤੇ ਗਰੋਥ ਕਰ ਸਕਦੇ ਹੋ। ਘੱਟ ਇਨਵੈਸਟਮੈਂਟ ਕਿਹੜੀਆਂ ਸਕਿੱਲਸ ਨੇ ਜਿਨ੍ਹਾਂ ਨੂੰ ਸਿੱਖ ਕੇ ਤੁਸੀਂ ਬਹੁਤ ਲੰਬੇ ਟਾਈਮ ਲਈ ਗਰੋਥ ਕਰ ਸਕਦੇ ਹੋ। ਚਾਹੇ ਤੁਸੀਂ ਹਾਊਸ ਵਾਈਫ ਹੋ, ਚਾਹੇ ਤੁਸੀਂ ਸਟੂਡੈਂਟਸ ਹੋ ਜਾਂ ਪਾਰਟ ਟਾਈਮ ਵਰਕ ਕਰਨਾ ਚਾਹੁੰਦੇ ਹੋ, ਸਭ ਲਈ ਹੈਲਪਫੁਲ ਹੈ। ਪਹਿਲਾਂ ਇਸ ਕਨਸੈਪਟ ਦੇ ਬਾਰੇ ਵਿੱਚ ਆਪਾਂ ਥੋੜਾ ਸਮਝਾਂਗੇ। ਡਿਜੀਟਲ ਮਾਰਕੀਟਿੰਗ ਉਹਨੂੰ ਕਹਿੰਦੇ ਆ ਕਿ ਕਿਸੇ ਵੀ ਪ੍ਰੋਡਕਟ ਜਾਂ ਸਰਵਿਸ ਨੂੰ ਸੋਸ਼ਲ ਮੀਡੀਆ ਤੇ ਪ੍ਰਮੋਟ ਕਰਨਾ, ਜਿਵੇਂ ਕਿ YouTube, Facebook, Instagram ਤੇ ਤੇ ਪ੍ਰਮੋਟ ਕਰਨ ਤੇ ਜਦੋਂ ਵੀ ਕਿਸੇ ਪ੍ਰੋਡਕਟ ਨੂੰ ਤੁਸੀਂ ਰੈਫਰ ਕਰਦੇ ਹੋ ਤਾਂ ਉਹਦੇ ਥਰੂ ਤੁਸੀਂ ਬਹੁਤ ਤਰੀਕੇ ਅੱਛੇ ਨਾਲ ਕਮਾ ਸਕਦੇ ਹੋ। ਇਹਨੂੰ ਕਹਿੰਦੇ ਇੱਕ digital marketing. Social media marketing, ਪਹਿਲਾਂ ਤਾਂ ਆਪਾਂ ਇਸ ਸਕਿੱਲਸ ਬਾਰੇ ਪ੍ਰੋਪਰ ਤਰੀਕੇ ਨਾਲ ਸਮਝਾਂਗੇ, ਪ੍ਰੋਪਰ ਦੱਸਾਂਗੇ ਅੱਜ ਕਿਹੜੀਆਂ-ਕਿਹੜੀਆਂ ਸਕਿੱਲਸ ਦੇ ਥਰੂ ਤੁਸੀਂ ਕਿੱਦਾਂ ਕਿੱਦਾਂ ਕਮਾ ਸਕਦੇ ਹੋ। ਸੋਸ਼ਲ ਮੀਡੀਆ ਮਾਰਕੀਟਿੰਗ ਦੇ ਥਰੂ ਕਿੱਦਾਂ ਕਿ ਸੋਸ਼ਲ ਮੀਡੀਆ ਦੇ ਪੇਜ ਨੂੰ ਹੈਂਡਲ ਕਰਨਾ। ਕਿਸੇ ਵੀ ਅੱਜ ਦੇ ਟਾਈਮ ਤੇ ਬਹੁਤ ਸਾਰੇ ਆਫਲਾਈਨ ਬਿਜ਼ਨਸ ਆ ਜੋ ਆਨਲਾਈਨ ਕਨਵਰਟ ਹੋ ਰਹੇ ਨੇ ਤੇ ਬਟ ਉਹਨਾਂ ਨੂੰ ਆਨਲਾਈਨ ਸਕਿੱਲਸ ਦੇ ਬਾਰੇ ਨੌਲੇਜ ਨਹੀਂ ਆ। ਬਟ ਜਦੋਂ ਤੁਸੀਂ ਇੱਥੇ ਸਕਿੱਲ ਸਿੱਖ ਕੇ ਇਸ ਨੂੰ ਮੋਨੇਟਾਈਜ਼ ਕਰਦੇ ਹੋ ਤਾਂ ਇਸ ਲੋਕਾਂ ਦੇ ਪੇਜ ਹੈਂਡਲਸ ਕਰਦੇ ਹੋ ਤਾਂ ਦਸ ਤੋਂ ਪੰਜਾਹ ਹਜ਼ਾਰ ਤੱਕ ਮੰਥਲੀ ਘਰ ਬੈਠੇ ਈਜ਼ੀ ਤਰੀਕੇ ਨਾਲ ਕਮਾ ਸਕਦੇ ਹੋ। ਇਸ ਤੋਂ ਬਾਅਦ ਹੈ ਫ੍ਰੀਲੈਂਸਿੰਗ ਸਕਿੱਲ। ਫ੍ਰੀਲੈਂਸਿੰਗ ਸਕਿੱਲਸ ਵਿੱਚ ਕੀ ਆਂਦਾ? Content creation, copywriting, email marketing ਜਾਂ ਡ੍ਰੌਪ ਸ਼ਿਪਿੰਗ ਜਾਂ ਐਡੀਟਿੰਗ ਦਾ ਕੰਮ ਕਰਨਾ। ਇਹਨਾਂ ਵਿੱਚੋਂ ਕੋਈ ਵੀ ਸਕਿੱਲ ਤੁਸੀਂ ਸਿੱਖ ਲੈਂਦੇ ਹੋ, ਮੰਨ ਲਓ ਤੁਸੀਂ ਐਡੀਟਿੰਗ ਦਾ ਹੀ ਕੰਮ ਸਿੱਖ ਲੈਂਦੇ ਹੋ, ਤਾਂ ਘਰ ਤੋਂ ਬੈਠੇ ਲੱਖ ਤੋਂ ਡੇਢ ਲੱਖ ਈਜ਼ੀਲੀ ਬੇਸਿਸ ਤੇ ਕਮਾ ਸਕਦੇ ਹੋ, ਕਿਉਂਕਿ ਅੱਜ ਦੇ ਟਾਈਮ ਤੇ ਐਡੀਟਰ ਦੀ ਬਹੁਤ ਡਿਮਾਂਡ ਹੈ। ਇਹ ਸਾਰੀਆਂ ਸਕਿੱਲਸ ਫੋਨ ਉੱਤੇ ਈਜ਼ੀਲੀ ਤਰੀਕੇ ਨਾਲ ਹੋ ਜਾਂਦੀਆਂ ਤੇ ਬਹੁਤ ਅੱਛੇ ਤਰੀਕੇ ਨਾਲ ਕਮਾ ਸਕਦੇ ਹੋ। ਵੈਬਸਾਈਟ ਕਿਹੜੀਆਂ ਨੇ? ਫੀਵਰ, ਅਪਵਰਕ, ਇਹਨਾਂ ਸਾਰੀਆਂ ਤੇ ਘਰ ਬੈਠ ਕੇ ਤੁਸੀਂ ਸਕਿੱਲਸ ਉੱਪਰ ਵਰਕ ਕਰਕੇ ਐਜ਼ ਅ ਫ੍ਰੀਲੈਂਸਿੰਗ ਵਰਕ ਕਰ ਸਕਦੇ ਹੋ। ਇਹਦੇ ਲਈ ਤੁਹਾਨੂੰ ਕੋਈ ਨੌਕਰੀ ਕਰਨ ਦੀ ਜ਼ਰੂਰਤ ਨਹੀਂ ਹੈ। ਸੱਤ ਤੋਂ ਅੱਠ ਘੰਟੇ, ਦੋ ਤੋਂ ਤਿੰਨ ਘੰਟੇ ਕੱਢੋ ਤੇ ਬਹੁਤ ਅੱਛੇ ਤਰੀਕੇ ਨਾਲ ਕਮਾ ਸਕਦੇ ਹੋ ਘਰ ਬੈਠ ਕੇ। ਥਰਡ ਨੰਬਰ ਤੇ ਆਂਦਾ ਐਫੀਲੀਏਟ ਮਾਰਕੀਟਿੰਗ। ਐਫੀਲੀਏਟ ਮਾਰਕੀਟਿੰਗ ਉਸ ਨੂੰ ਕਹਿੰਦੇ ਆ ਜਦੋਂ ਤੁਸੀਂ ਕਿਸੇ ਦੀ ਵੀ ਕੰਪਨੀ ਦੀ ਪ੍ਰਮੋਟ ਕਰਦੇ ਹੋ, ਪ੍ਰਮੋਸ਼ਨ ਕਰਦੇ ਹੋ ਤੇ ਜੋ ਵੀ ਪਰਸਨ ਤੁਹਾਡੇ ਰੈਫਰ ਦੇ ਥਰੂ ਪ੍ਰੋਡਕਟ ਨੂੰ ਬਾਏ ਕਰਦਾ ਤੇ ਤੁਹਾਨੂੰ ਇੱਕ ਕਮਿਸ਼ਨ ਦਿੱਤੀ ਜਾਂਦੀ ਆ। ਤੇ ਥਰਡ ਨੰਬਰ ਤੇ ਹੈ YouTube। YouTube ਤੋਂ ਕਿੱਦਾਂ ਪੈਸਾ ਕਮਾਉਂਦੇ ਆ? ਪਹਿਲਾਂ ਤੁਸੀਂ ਆਪਣੀਆਂ ਰੀਲਸ ਅਪਲੋਡ ਕਰਦੇ ਹੋ, ਵਿਊਜ਼ ਆਉਂਦੇ ਆ, then brands ਨਾਲ ਕੋਲੈਬ ਕਰਦੇ ਹੋ, ਉਹਦੇ ਥਰੂ ਬਹੁਤ ਅੱਛੇ ਲੈਵਲ ਤੇ ਗਰੋਥ ਕਰ ਸਕਦੇ ਹੋ। ਅੱਜ ਦੇ ਟਾਈਮ ਤੇ ਸੋਸ਼ਲ ਮੀਡੀਆ ਦਾ ਟਾਈਮ ਹੈ। ਸੋਸ਼ਲ ਮੀਡੀਆ ਦੇ ਥਰੂ ਤੁਸੀਂ ਲੱਖਾਂ ਰੁਪਏ ਕਮਾ ਸਕਦੇ ਹੋ। ਬਿਨਾਂ ਫੇਸ ਰਿਵੀਲ ਕੀਤੇ ਫ੍ਰੀਲਾਂਸਿੰਗ ਵਰਕ ਕਰ ਸਕਦੇ ਹੋ। ਉਹਦੇ ਲਈ ਫ੍ਰੀਲਾਂਸਿੰਗ ਲਈ ਤੁਹਾਨੂੰ ਕੋਈ ਫੇਸ ਰਿਵੀਲ ਕਰਨ ਦੀ ਜ਼ਰੂਰਤ ਨਹੀਂ ਹੈ। ਪੰਜਾਬੀ, ਹਿੰਦੀ, ਜਿਹੜੀ ਲੈਂਗੁਏਜ ਕੰਫਰਟੇਬਲ ਉਸੇ ਲੈਂਗੁਏਜ ਕੰਮ ਕਰ ਸਕਦੇ ਹੋ। ਬਹੁਤ ਹੀ ਈਜ਼ੀ ਤਰੀਕੇ ਨਾਲ ਤੁਸੀਂ ਕੰਮ ਨੂੰ ਕਰ ਸਕਦੇ ਹੋ। ਆਪਾਂ ਗੱਲ ਕਰਦੇ ਹਾਂ ਕਿ ਆਪਾਂ ਨੂੰ ਕੀ ਚਾਹੀਦਾ ਇਸ ਕੰਮ ਨੂੰ ਸਟਾਰਟ ਕਰਨ ਲਈ, ਤੁਹਾਡੇ ਕੋਲ ਕੀ ਕੀ ਰਿਕੁਆਇਰਮੈਂਟ ਹੋਣੀਆਂ ਚਾਹੀਦੀਆਂ। ਜੋ ਤੁਹਾਡੇ ਹੱਥ 'ਚ ਸਮਾਰਟਫੋਨ ਹੈ, ਉਸੇ ਦੇ ਥਰੂ ਤੁਸੀਂ ਕੰਮ ਕਰ ਸਕਦੇ ਹੋ। ਇੰਟਰਨੈਟ ਚਾਹੀਦਾ ਐਂਡ ਇੱਕ ਤੋਂ ਦੋ ਘੰਟੇ ਚਾਹੀਦੇ ਤੇ ਇੱਕ ਸਕਿੱਲ ਸਿੱਖਣ ਦੀ ਇੱਛਾ ਹੋਣੀ ਚਾਹੀਦੀ ਹੈ ਕਿ ਤੁਹਾਡੇ ਅੰਦਰ ਇੱਕ ਸਕਿੱਲ ਸਿੱਖੋਗੇ ਤਾਂ ਹੀ ਤੁਸੀਂ ਅੱਛੇ ਲੈਵਲ ਤੇ ਗਰੋਥ ਕਰ ਸਕਦੇ ਹੋ। ਜੇ ਤੁਹਾਡੇ ਕੋਲ ਇਹ ਸਾਰੀਆਂ ਚੀਜ਼ਾਂ ਹਨ ਤੇ ਕੰਗ੍ਰੈਚੁਲੇਸ਼ਨ, ਤੁਸੀਂ ਆਪਣੀ ਜਰਨੀ ਨੂੰ ਮੇਰੇ ਨਾਲ ਸਟਾਰਟ ਕਰ ਸਕਦੇ ਹੋ ਤੇ ਬਹੁਤ ਅੱਛੇ ਲੈਵਲ ਤੇ ਗਰੋ ਕਰ ਸਕਦੇ ਹੋ। ਬਟ ਇੱਕ ਹੈ ਸਿੱਖਣ ਦੇ ਮਾਈਂਡਸੈਟ ਨਾਲ ਆਣਾ, ਵਿਦ ਇਨ ਵਨ ਮੰਥ ਬਹੁਤ ਅੱਛੇ ਲੈਵਲ ਤੇ ਕਮਾ ਸਕਦੇ ਹੋ। ਬਹੁਤ ਸਾਰੇ ਪਰਸਨ ਦੇ ਮਾਈਂਡ ਵਿੱਚ ਇਹ ਹੋਇਆ ਕਿ ਮੈਮ, ਅਸੀਂ ਕਿੰਨੀ ਦੇਰ ਵਿੱਚ ਇਸ ਕਮਾ ਸਕਦੇ ਹੋ? ਇੱਕ ਮਹੀਨਾ ਚਾਹੀਦਾ ਸਕਿੱਲਸ ਨੂੰ ਸਿੱਖਣ ਲਈ, ਅੱਛੇ ਲੈਵਲ ਤੇ ਗਰੋਥ ਕਰ ਸਕਦੇ ਹੋ, ਬਹੁਤ ਅੱਛੇ ਲੈਵਲ ਤੇ ਪੈਸਾ ਕਮਾ ਸਕਦੇ ਹੋ।